ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਭੈਰੋਂ ਮਹਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਤੁਝ ਤੇ ਬਾਹਰ ਕਿਛ ਨ ਹੋਏ, ਤੂੰ ਕਰ ਕਰ ਦੇਖੈ ਜਾਣੈ ਸੋਏ। ਕਿਆ ਕਹੀਏ ਕਿਛ ਕਹੀ ਨ ਜਾਏ, ਜੋ ਕਿਛ ਆਏ ਸਭ ਤੇਰੀ ਰਜਾਏ। ਰਹਾਉ। ਜੋ ਕਿਛ ਕਰਣਾ ਸੋ ਤੇਰੇ ਪਾਸ, ਕਿਸ ਆਗੇ ਕੀਚੈ ਅਰਦਾਸ। ਆਖਣ ਸੁਣਨਾ ਤੇਰੀ ਬਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੇ ਥਾਪ ਥਾਪ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੇ ਥਾਪ ਥਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸ਼ੁੱਕਰਵਾਰ 2 ਮਈ 20 ਵਿਸਾਖ ਹੈ। ਅੱਜ ਦਿਨ ਸ਼ੁੱਕਰਵਾਰ 2 ਮਈ 20 ਵਿਸਾਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।